ਕਹਿੰਦੇ ਨੇ ਖੁਦਾ ਇੱਕ ਦਿਨ ਪ੍ਰਗਟ ਹੋਇਆ ਏ ਸ਼ੇਖ ਸਾਦੀ ਦੀ ਦੁਨੀਆ ਜਿਸ ਡੰਗ ਨਾਲ ਲੋਕ ਲਿਖਦਾ ਏ ਖੁਦਾ ਨੇ ਆਖਿਆ ਫਕੀਰਾ ਤੂੰ ਮੰਗ ਅੱਜ ਕੁਝ ਮੰਗ ਆਪਾਂ ਆਇਆ ਤੈਨੂੰ ਕੁਝ ਦੇਣ ਵਾਸਤੇ ਸ਼ੇਖ ਸਾਦੀ ਕਹਿੰਦੇ ਨੇ ਖੁਦਾ ਗੱਲ ਏ ਮੈਂ ਪਰਦੇ ਸੁਭਾਅ ਨੂੰ ਜਾਣ ਸੰਸਾਰੀ ਜੋ ਕੁਝ ਮੰਗਦੇ ਨੇ ਤੂੰ ਉਹਨਾਂ ਦੀ ਝੋਲੀ 'ਚ ਪਾ ਦੇਣਾ ਭਰ ਦੇਣਾ ਭਾਗਤ ਜੋ ਕੁਝ ਮੰਗਦੇ ਨੇ ਤੂੰ ਨਹੀਂ ਦੇ। ਤੇ ਹੁਣ ਮੈਂ ਮੰਗਾਂ ਤੇ ਤੂੰ ਮੈਨੂੰ ਦੇਵੇਂ ਨਾ ਤੂੰ ਵੀ ਸ਼ਰਮਸਾਰ ਹੋਵੇਂਗਾ ਤੇ ਮੈਂ ਵੀ ਸ਼ਰਮਸਾਰ ਹਾਂ। ਤੂੰ ਨਾ ਦੇ ਕੇ ਸ਼ਰਮਸਾਰ ਹੋਵੇਂਗਾ ਮੈਨੂੰ ਮਿਲੇਗਾ ਨਹੀਂ ਮੈਂ ਸ਼ਰਮਸਾਰ ਹੋਵਾਂਗਾ। ਐਸਵਾਸੇ ਖੁਦਾ ਤੂੰ ਵੀ ਚੁੱਪ ਰਹਿ ਤੇ ਮੈਂ ਵੀ ਨਹੀਂ। ਇੱਕ ਬੜੀ ਲੰਮੀ ਚੌੜੀ ਉਦੀ ਨਜ਼ਰ ਉਹਦਾ ਕਹਿੰਦਾ ਤੇ ਤੂੰ ਮੇਰੇ ਤੇ ਬੜੀ ਝੋਟ ਕਰ ਦਿੱਤੇ ਬੜੀ ਝੋਟ ਕਰ ਦਿੱਤੇ اچھا کمਸੇ কম ਅਰਚੀਜ਼ ਦਾ ਇਮਤੀਆਂ ਲਈ ਲਿਆਉਂਦਾ ਹੈ ਪ੍ਰੀਖਿਆ ਲਈ ਦੀ ਆਉਂਦੀ ਹੈ ਤੂੰ ਮੰਗ ਕੇ ਤੇ ਰੇਖ ਮੈਂ ਨਾ ਦੇਵਾਂ ਤਾਂ ਮੇਰੇ ਤੇ ਇਲਜ਼ਾਮ ਲਾ ਤੂੰ ਪਹਿਲਾਂ ਹੀ ਲਈ ਜਾ ਰਹੇ ਹੈ ਸ਼ੇਖ ਸਾਦੀ ਕਹਿੰਦਾ ਸੀ ਤੇਰੇ ਸੁਭਾਣ ਹੋ ਜਾਣਗੇ ਜੋ ਫਕੀਰ ਮੰਗਦੇ ਨੇ ਤੂੰ ਨਹੀਂ ਦੇਂਦੇ ਜੋ ਦੁਨੀਆਂਦਾਰ ਮੰਗਦੇ ਨੇ ਦੇ ਦੇਣਾ ਨਹੀਂ ਫਕੀਰਾ ਹੁਣ ਤੂੰ ਵੀ ਜੋ ਮੰਗੇਗਾ ਦੇ ਦੇਣਾ ਮੰਗ ਸੇਖ ਸਾਦੀ ਮੰਗਦੇ ਕਿ ਸਿਫਲਾ ਖੁਦਾਵਨ ਹਸਤੀ ਮਬਾਸ਼ ਜਵਾ ਮਰਦ ਰਾ ਤੰਗ ਦਸਤੀ ਮਬਾਸ਼ ਐ ਮੇਰੇ ਮਾਲਿਕ ਐ ਮੇਰੇ ਖੁਦਾ ਜੋ ਕਮੀਨਾ ਹੈ ਜੋ ਦੁਸ਼ਟ ਹੈ ਜੋ ਜ਼ਾਲਮ ਹੈ ਜੋ ਕਰਪਟ ਹੈ ਉਹਦੇ ਹੱਥ ਦੇ ਚ ਰਾਜ ਸਤਾ ਨਾ ਦੇ ਜੋ ਫਕੀਰ ਹੈ ਜੋ ਸੰਤ ਹੈ ਜਵਾ ਮਰਦ ਹੈ ਫਰਾਗ ਦਿਲ ਹੈ ਇਹਦੇ ਹੱਥ ਕਮਜ਼ੋਰ ਨਾ ਕਰੇ ਕਮਜ਼ੋਰ ਨਾ ਇਨੇ ਅੱਗੇ ਹਕਾਇਤ ਦੇ ਚ ਲਿਖਿਆ ਹੈ ਖੁਦਾ ਚਲਾ ਗਿਆ ਜਦ ਮੈਂ ਅੱਖਾਂ ਖੋਲੀਆਂ ਖੁਦਾ ਨਹੀਂ ਸੀ ਇੰਜ ਕਹਿੰਦੇ ਆਪਣੀ ਨਜ਼ਮ ਦੇ ਚ ਇੰਜ ਕਹਿੰਦੇ ਕਿ ਸਫਲਾ ਖੁਦਾਵੰਦ ਹਸਤੇ ਮਬਾਸ ਐ ਮੇਰੇ ਖੁਦਾ ਸਫਲਾ ਜੋ ਕਮੇਨ ਹੈ ਉੱਚਾ ਹੈ ਕਰਪਟ ਹੈ ਦੁਸ਼ਟ ਹੈ ਜ਼ਾਲਮ ਹੈ ਇਹਦੇ ਹੱਥਾਂ 'ਚ ਤਾਕਤ ਨਾ ਦੇ ਇਹਨੂੰ ਸ਼ਕਤੀ ਨਾ ਦੇ ਦੁਨੀਆ ਬਹੁਤ ਦੁਖੀ ਹੈ ਦੁਨੀਆ ਬੇਜ਼ਾਰ ਹੋ ਰਹੀ ਜਵਾ ਮਰਦ ਰਾਤੰਗ ਦਸਤੇ ਮਬਾਸ ਜੋ ਫਕੀਰ ਹੈ ਫਰਾਗ ਦਿਲ ਹੈ ਸਮਦ੍ਰਿਸ਼ਟ ਹੈ ਸਾਰਿਆਂ ਨੂੰ ਮਿੱਤਰ ਸਮਝਦਾ ਹੈ ਇਦੇ ਹੱਥ ਕਦੀ ਕਮਜ਼ੋਰ ਨਾ ਹੋਵੇ। ਸਤਾ ਹਮੇਸ਼ਾ ਕੁਰਬ ਲੋਕਾਂ ਦੇ ਹੱਥੇ ਚ ਰਹੀਏ ਸਤਾ ਬਰਸ਼ਟ ਕਰ ਦਿੰਦੀ ਹੈ। ਸਤਾ ਫਕੀਰਾਂ ਦੇ ਹੱਥਾਂ ਚ ਕਦੀ ਨਹੀਂ ਆਈ। ਜਿਨ੍ਹਾਂ ਨੂੰ ਕਈ ਦਫਾ ਸੀ ਫਕੀਰ ਕਹਿੰਦੇ ਆ ਫਕੀਰ ਨਹੀਂ। ਫਕੀਰ ਦੇ ਹੱਥ ਦੇ ਚ ਸਤਾ ਅਗਰ ਆਈ ਵੀ ਹੈ ਤੇ ਥੋੜੇ ਜਿਹਾ ਇਲਾਕੇ ਚ।